ਸਫੈਦੇ ਦੇ ਦਰਖਤ ਦੀ ਬੋਲੀ ਪੰਚਾਇਤ ਵੱਲੋਂ ਕੀਤੀ ਜਾਣੀ ਹੈ, ਜੋ ਦਰਖਤ ਸਾਡੇ ਦਰਖਤ ਰਸਤੇ ਦੇ ਵਿੱਚ ਆਉਂਦਾ ਸੀ, ਕਿਉਂਕਿ ਉਹ ਉਹਦੇ ਨਾਲ ਰਸਤਾ ਬਹੁਤ ਰੁਕਿਆ ਹੋਇਆ, ਤੇ ਜਿਸ ਵਾਸਤੇ ਸਾਨੂੰ ਐਸਡੀਐਮ ਸਾਹਿਬ ਦੇ ਕੋਲੋਂ, ਵਣ ਵਿਭਾਗ ਤੋਂ ਮਨਜ਼ੂਰੀ ਮਿਲ ਚੁੱਕੀ ਹੈ। ਠੀਕ ਹੈ ਜੀ। ਤੇ ਜਿਹੜੇ ਅੱਜ ਸਾਡੇ ਕੋਲ ਬੋਲੀ ਦੇਣ ਵਾਸਤੇ ਆਏ ਨੇ, ਸ਼੍ਰੀ ਗੁਰਦਿਆਲ ਚੰਦ ਸਨ of Tarsem Lal, Jaswant Singh son of Pyara Ram Pyara Singh, number ਤਿੰਨ ਤੇ ਲਾਲੀ ਸਨ of Tarsem Lal ਤੇ ਸ਼੍ਰੀ ਅਸ਼ੋਕ ਕੁਮਾਰ ਸਨ of ਸ਼੍ਰੀ ਮਹਿੰਗਾ ਰਾਮ ਜੀ। ਸੋ ਇਹ ਚਾਰ ਵਿਅਕਤੀ ਜਿਹੜੇ ਬੋਲੀ ਵਾਸਤੇ ਆਏ ਨੇ, ਪੰਚਾਇਤ ਸਾਰੀ ਬੈਠੀ ਹੋਈ ਹੈ, ਸਰਪੰਚ ਸਾਹਿਬ ਬੈਠੇ ਨੇ, ਸ਼੍ਰੀਮਤੀ ਪਰਮਜੀਤ ਕੌਰ, ਗੁਰਮੇਲ ਚੰਦ ਜੀ, ਮੈਂ ਖੁਦ ਇੰਦਰਜੀਤ ਸਿੰਘ ਤੇ ਸਾਡੀ ਬਖਸ਼ੀਸ਼ ਕੌਰ ਜੀ। ਇਹਦੇ ਵਿੱਚ ਆਪਾਂ ਜਿਹੜੀਆਂ ਸ਼ਰਤਾਂ ਰੱਖੀਆਂ ਨੇ ਕਿ ਸਰਕਾਰ ਦੀ ਜਿਹੜੀ ਬੋਲੀ ਤੈਅ ਕੀਤੀ ਗਈ ਹੈ ਉਹ ਤੇਈ ਹਜ਼ਾਰ ਸੱਤ ਸੌ ਉੱਨੀ ਰੁਪਏ। ਆਪਾਂ ਇਹ ਬੋਲੀ ਹੁਣ ਸਟਾਰਟ ਕਰਨੀ ਹੈ। ਬੋਲੀ ਕਰਦੇ ਸਮੇਂ ਸਭ ਤੋਂ ਵੱਧ ਬੋਲੀ ਜਿਹੜਾ ਦਊਗਾ, ਉਹਨੂੰ ਇਹ ਬੋਲੀ ਛੱਡੀ ਜਾਊਗੀ। ਮੌਕੇ ਤੇ ਪੱਚੀ ਪਰਸੈਂਟ ਪੈਸੇ ਦਿੱਤੇ ਜਾਣਗੇ, ਦੋ ਦਿਨ ਦਾ ਟਾਈਮ ਦਿੱਤਾ ਜਾਵੇਗਾ। ਬੋਲੀ ਛੱਡਣ ਦਾ ਅਧਿਕਾਰ ਪੰਚਾਇਤ ਨੂੰ ਹੋਵੇਗਾ। ਘੱਟ ਤੇ ਘੱਟ ਤੇ ਘੱਟ ਹੋਣ ਤੇ ਰੇਟ ਬੋਲੀ ਕੈਂਸਲ ਕਰ ਦਿੱਤੀ ਜਾਵੇਗੀ। ਦਰਖਤ ਦੀ ਤਫਤੀਸ਼ ਇੱਕ ਹੈ, ਜਿਹਦਾ ਘੇਰਾ ਚਾਰ ਫੁੱਟ ਤੋਂ ਲਿਆ ਗਿਆ, ਉਹ ਸੱਤ ਫੁੱਟ ਸੱਤ ਇੰਚ ਹੈ ਸਫੈਦਾ। ਠੀਕ ਹੈ ਜੀ, ਸਫੈਦੇ ਦਾ ਇੱਕ ਦਰਖਤ ਕੁੱਲ। ਤੇ ਹਾਜ਼ਰ ਆਏ ਵਿਅਕਤੀਆਂ ਦੇ ਸਾਈਨ ਹੋ ਚੁੱਕੇ ਆ। ਸੇ ਹੁਣ ਆਪਾਂ ਆਪਾਂ ਸਟਾਰਟ ਕਰਦੇ ਆ ਜੀ। ਜੋ ਸਾਡੀ ਬੋਲੀ ਹੈ ਉਹ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਆ। ਅਸੀਂ ਇੱਥੋਂ ਸਟਾਰਟ ਕਰ, ਤੁਸੀਂ ਆਪਣੀ ਬੋਲੀ ਦਿਓ ਜੀ। ਜਿਹੜੇ ਕਰਨਗੇ ਉਹਨਾਂ ਨੂੰ ਦਿਖਾਈ ਚੱਲਿਓ। ਤੇਈ ਹਜ਼ਾਰ ਸੱਤ ਸੌ ਉੱਨੀ ਆ ਜੀ। ਹਾਂਜੀ, ਤੁਸੀਂ ਦੱਸੋ ਗੁਰਦਿਆਲ ਸਿੰਘ ਜੀ। ਤਰਸੇਮ ਲਾਲ ਦੀ ਆਈ ਆ ਜੀ ਵੀਹ ਹਜ਼ਾਰ। ਹਾਂਜੀ, ਅੱਗੇ ਜੀ ਹੋਰ ਕੋਈ? ਇਹ ਜਸਵੰਤ ਸਿੰਘ ਜੀ ਵੀਹ ਪੰਜ ਸੌ। ਅੱਗੇ ਜੀ। ਹਾਂਜੀ, ਲਾਲੀ ਜੀ ਇੱਕੀ ਹਜ਼ਾਰ। ਹਾਂਜੀ ਹਾਂਜੀ ਅਸ਼ੋਕ ਜੀ ਬਾਈ ਹਜ਼ਾਰ।
ਸਾਢੇ ਬਾਈ ਹਜ਼ਾਰ।
ਗੁਰਦਿਆਲ ਸਿੰਘ ਜੀ ਬਾਈ ਹਜ਼ਾਰ ਪੰਜ ਸੌ। ਹਾਂਜੀ, ਜਸਵੰਤ ਸਿੰਘ ਜੀ ਤੇਈ ਹਜ਼ਾਰ। ਹਾਂਜੀ, ਅੱਗੇ ਜੀ।
ਤੇਈ ਹਜ਼ਾਰ ਪੰਜ ਸੌ ਕਰ ਲਓ।
ਗੁਰਦਿਆਲ ਸਿੰਘ ਜੀ ਫਿਰ ਤੇਈ ਹਜ਼ਾਰ ਪੰਜ ਸੌ। ਹਾਂਜੀ,
ਚੌਵੀ ਹਜ਼ਾਰ ਜੀ।
ਇਹ ਅਸ਼ੋਕ ਸਿੰਘ ਜੀ ਚੌਵੀ ਹਜ਼ਾਰ। ਹਾਂਜੀ, ਲਾਲੀ ਜੀ ਪੱਚੀ ਹਜ਼ਾਰ।
ਪੱਚੀ ਹਜ਼ਾਰ ਪੰਜ ਸੌ ਕਰ ਲਓ।
ਗੁਰਦਿਆਲ ਸਿੰਘ ਜੀ ਪੱਚੀ ਹਜ਼ਾਰ ਪੰਜ ਸੌ। ਜਸਵੰਤ ਸਿੰਘ ਜੀ ਪੱਚੀ ਹਜ਼ਾਰ ਛੇ ਸੌ।
ਪੱਚੀ ਹਜ਼ਾਰ ਛੇ ਸੌ।
ਛੱਬੀ ਪੱਚੀ ਛੱਬੀ।
ਛੱਬੀ ਹਜ਼ਾਰ ਅਸ਼ੋਕ ਕੁਮਾਰ ਜੀ, ਛੱਬੀ ਹਜ਼ਾਰ ਇੱਕ,
ਛੱਬੀ ਹਜ਼ਾਰ ਸੌ ਕਰ ਦਿਓ।
ਛੱਬੀ ਹਜ਼ਾਰ ਸੌ ਜਸਵੰਤ ਸਿੰਘ ਜੀ, ਛੱਬੀ ਹਜ਼ਾਰ ਸੌ ਇੱਕ, ਛੱਬੀ ਹਜ਼ਾਰ, ਹਾਂਜੀ, ਅਸ਼ੋਕ ਕੁਮਾਰ ਜੀ, ਛੱਬੀ ਹਜ਼ਾਰ ਪੰਜ ਸੌ।
ਛੇ ਸੌ ਕਰ ਦਿਓ।
ਤੁਹਾਡਾ ਜੀ ਜਸਵੰਤ ਸਿੰਘ ਛੱਬੀ ਹਜ਼ਾਰ ਛੇ ਸੌ, ਛੱਬੀ ਹਜ਼ਾਰ ਛੇ ਸੌ ਇੱਕ। ਅਸ਼ੋਕ ਕੁਮਾਰ ਜੀ ਛੱਬੀ ਹਜ਼ਾਰ ਸੱਤ ਸੌ,
ਅੱਠ ਸੌ ਕਰ ਦਿਓ।
ਛੱਬੀ ਹਜ਼ਾਰ ਅੱਠ ਸੌ, ਛੱਬੀ ਹਜ਼ਾਰ ਅੱਠ ਸੌ ਇੱਕ, ਛੱਬੀ ਹਜ਼ਾਰ, ਹਾਂਜੀ, ਅਸ਼ੋਕ ਕੁਮਾਰ ਜੀ ਸਤਾਈ ਹਜ਼ਾਰ।
ਸਤਾਈ ਹਜ਼ਾਰ ਸੌ ਰੁਪਏ।
ਜਸਵੰਤ ਸਿੰਘ ਜੀ ਸਤਾਈ ਹਜ਼ਾਰ ਸੌ ਰੁਪਇਆ, ਸਤਾਈ ਹਜ਼ਾਰ ਸੌ ਇੱਕ, ਸਤ- ਹਾਂਜੀ, ਅਸ਼ੋਕ ਕੁਮਾਰ ਜੀ ਸਤਾਈ ਹਜ਼ਾਰ ਦੋ ਸੌ,
ਤਿੰਨ ਸੌ ਕਰ ਦਿਓ।
ਸਤਾਈ ਹਜ਼ਾਰ ਤਿੰਨ ਸੌ, ਸਤਾਈ ਹਜ਼ਾਰ ਚਾਰ ਸੌ,
ਪੰਜ ਸੌ ਕਰ ਦਿਓ।
ਸਤਾਈ ਹਜ਼ਾਰ ਪੰਜ ਸੌ,
ਪੰਜ ਸੌ। ਛੇ ਸੌ।
ਸਤਾਈ ਹਜ਼ਾਰ ਛੇ ਸੌ, ਛੇ ਸੌ ਇੱਕ, ਛੇ ਸੌ ਦੋ, ਹਾਂਜੀ,
ਸੱਤ ਕਰ ਦਿਓ।
ਸਤਾਈ ਹਜ਼ਾਰ ਸੱਤ ਸੌ, ਸੱਤ ਸੌ ਇੱਕ, ਸਤਾਈ ਹਜ਼ਾਰ ਅੱਠ ਸੌ,
ਅਠਾਈ ਕਰ ਦਿਓ।
ਅਠਾਈ ਹਜ਼ਾਰ ਜਸਵੰਤ ਸਿੰਘ, ਅਠਾਈ ਹਜ਼ਾਰ ਇੱਕ, ਹਾਂਜੀ,
ਅਠਾਈ ਪੰਜ ਸੌ ਕਰ ਦਿਓ।
ਅਠਾਈ ਹਜ਼ਾਰ ਸੌ ਅਸ਼ੋਕ ਕੁਮਾਰ
ਅਠਾਈ ਹਜ਼ਾਰ ਜਸਵੰਤ।
ਹਾਂ।
ਤੇ ਜਸਵੰਤ ਸਿੰਘ ਹੋ ਗਿਆ ਜੀ।
ਅਠਾਈ ਹਜ਼ਾਰ ਪੰਜ ਸੌ।
ਅਠਾਈ ਹਜ਼ਾਰ ਪੰਜ ਸੌ,
ਸੌ।
ਉਨੱਤੀ ਕਰ।
ਅਸ਼ੋਕ ਅਠਾਈ
ਉਨੱਤੀ।
ਅਠਾਈ ਹਜ਼ਾਰ ਪੰਜ ਸੌ ਛੇ, ਹਾਂ ਹਾਂ।
ਛੇ ਛੇ ਸੌ ਉਹਨਾਂ ਦਾ। ਹਾਂ, ਇਹਨਾਂ ਦਾ ਹੋ ਗਿਆ ਜੀ ਜਸਵੰਤ ਸਿੰਘ ਦਾ ਉਨੱਤੀ ਹਜ਼ਾਰ, ਉਨੱਤੀ ਹਜ਼ਾਰ ਇੱਕ, ਉਨੱਤੀ ਹਜ਼ਾਰ ਦੋ, ਤੀਹ ਹਜ਼ਾਰ ਅਸ਼ੋਕ ਕੁਮਾਰ ਜੀ,
ਸਾਡੇ ਦੀ ਗੱਲ ਹੈ।
ਤੀਹ ਹਜ਼ਾਰ ਪੰਜ ਸੌ ਜਸਵੰਤ ਸਿੰਘ, ਤੀਹ ਹਜ਼ਾਰ ਪੰਜ ਸੌ ਇੱਕ, ਤੀਹ ਹਜ਼ਾਰ ਪੰਜ ਸੌ ਦੋ, ਤੀਹ ਹਜ਼ਾਰ ਪੰਜ ਸੌ ਤਿੰਨ।
ਉਹ ਕੀਤਾ ਉਹਨੇ ਉਹਨੇ ਵਧਾਈ ਆ ਯਾਰ।
ਹਾਂਜੀ ਹਾਂਜੀ ਵਧਾਈ ਸੌ, ਤੀਹ ਹਜ਼ਾਰ
ਆਹ।
ਛੇ
ਛੇ ਸੌ,
ਪੱਚੀ ਕਰ ਦੇ।
ਤੀਹ ਹਜ਼ਾਰ ਛੇ ਸੌ, ਤੀਹ ਹਜ਼ਾਰ ਛੇ ਸੌ ਇੱਕ।
ਸੌ।
ਪੱਚੀ ਪੱਚੀ ਕਰ।
ਹਾਂਜੀ,
ਇਹਨਾਂ ਦਾ
ਜਸਵੰਤ ਸਿੰਘ ਜੀ ਇਕੱਤੀ ਹਜ਼ਾਰ,
ਪੱਚੀ ਪੰਜ ਸੌ ਕਰ।
ਇਕੱਤੀ ਹਜ਼ਾਰ ਸੌ ਤੇ ਜਸਵੰਤ ਸਿੰਘ ਜੀ ਇਕੱਤੀ ਹਜ਼ਾਰ ਪੰਜ ਸੌ, ਜ- ਅਸ਼ੋਕ ਕੁਮਾਰ ਜੀ ਛੇ ਸੌ,
ਪੱਚੀ ਕਰ ਦੇ।
ਬੱਤੀ ਹਜ਼ਾਰ, ਬੱਤੀ ਹਜ਼ਾਰ ਇੱਕ, ਬੱਤੀ ਹਜ਼ਾਰ ਦੋ, ਬੱਤੀ ਹਜ਼ਾਰ ਤਿੰਨ। ਸੋ ਇਹ ਬੋਲੀ ਜਿਹੜੀ ਹੈ ਜਸਵੰਤ ਸਿੰਘ ਦੇ ਨਾਂ ਤੇ ਬੱਤੀ ਹਜ਼ਾਰ ਰੁਪਏ ਦੇ ਵਿੱਚ ਇਸ ਸਫੈਦੇ ਦੀ ਬੋਲੀ ਕੀਤੀ ਗਈ ਹੈ। ਸੋ ਜਿਹੜੇ ਹੁਣ ਆਪਾਂ ਅਗਲੀ ਕਾਰਵਾਈ ਆ ਜੀ, ਤੇ ਜਸਵੰਤ ਸਿੰਘ ਜੀ ਤੁਸੀਂ ਪੱਚੀ ਪਰਸੈਂਟ ਪੈਸੇ ਹੁਣ ਸਾਨੂੰ ਜਮ੍ਹਾਂ ਕਰਾ ਦਿਓ, ਬਾਕੀ ਤੁਹਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਏਗਾ। ਠੀਕ ਹੈ ਜੀ, ਤੇ ਤੁਸੀਂ ਆਪਣਾ ਉਹ ਕੰਮ ਕਰ ਰਹੇ ਹੋ।
ਪੁੱਛ ਲਓ ਅਸ਼ੋਕ ਨੂੰ ਵੀ ਪੁੱਛ ਲਓ।
ਜੋ ਬਾਕੀ ਕਿੱਥੇ ਕਰ?
ਹਾਂਜੀ, ਬਾਕੀ ਤੁਸੀਂ ਸਾਨੂੰ ਜਮ੍ਹਾਂ ਕਰਾ ਦੇਣੇ ਆ ਜੀ, ਤੁਹਾਨੂੰ ਬਕਾਇਦਾ ਉਹਦੀ ਪਰਚੀ ਦੇਵਾਂਗੇ। ਠੀਕ ਹੈ ਜੀ, ਤੁਸੀਂ ਸਾਡੇ ਵੱਲੋਂ ਕੱਲ੍ਹ ਨੂੰ ਜਮ੍ਹਾਂ ਕਰਾ ਦਿਓ, ਆਪਾਂ ਕੱਲ੍ਹ ਨੂੰ ਆਪਣਾ ਤੁਸੀਂ ਵੱਢ ਸਕਦੇ ਆ, ਉਹ ਤੁਹਾਡੇ ਤੇ ਨਿਰਭਰ ਹੈ। ਤੁਸੀਂ ਪੱਚੀ ਪਰਸੈਂਟ ਹੁਣ ਜਿੰਨੇ ਵੀ ਤੁਸੀਂ ਦੇਣਾ ਚਾਹੁੰਦੇ ਆਪਣੇ ਵੱਲੋਂ ਹੁਣ ਦੇ ਦਿਓ। ਕਿੰਨੇ ਦੇਣੇ ਜੀ? ਦਸ। ਠੀਕ ਹੈ ਜੀ।
ਛੋਟ ਕਿੰਨੀ ਹੋਈ ਇਹਦੀ?
ਹਾਂਜੀ, ਇਹ ਸਰਕਾਰੀ ਆ ਜੀ, ਤੁਸੀਂ ਦਸ ਹਜ਼ਾਰ ਦੇ ਦਿਓ ਜੀ, ਮੈਨੂੰ ਇਹ ਫੜਾ ਦਿਓ। ਸੋ ਇਹਨਾਂ ਵੱਲੋਂ ਜੀ ਜਸਵੰਤ ਸਿੰਘ ਵੱਲੋਂ ਸਾਨੂੰ ਜਿਹੜਾ ਆ, ਜਸਵੰਤ ਸਿੰਘ ਵੱਲੋਂ ਸਾਨੂੰ ਦਸ ਹਜ਼ਾਰ ਰੁਪਇਆ ਜਿਹੜਾ ਆ ਇਸ ਵਕਤ ਦਿੱਤਾ ਜਾ ਰਿਹਾ ਆ, ਤੇ ਬਾਕੀ ਜਿਹੜਾ ਆ ਇਹਨਾਂ ਦਾ ਬਾਈ ਹਜ਼ਾਰ ਰੁਪਇਆ ਉਹ ਚੈੱਕ ਵੀ ਤੁਸੀਂ ਦੇ ਸਕਦੇ ਹੋ।
ਚੈੱਕ ਕਰਾਂਗੇ ਲੈ ਲਓ।
ਤੇ
ਦੱਸ ਦੋ, ਕੋਈ ਗੱਲ ਨਹੀਂ, ਜੇ ਅਸ਼ੋਕ ਜੀ ਦਾ ਵੀ ਪੁੱਛੋ, ਕੋਈ ਗੱਲ ਨਹੀਂ, ਜੇ ਵਾਧੇ ਆ ਤਾਂ ਉਹ ਪੁੱਛ ਲਓ ਫਿਰ ਉਹਨਾਂ ਦਾ।
ਕੁਛ ਕਰ ਲੈ, ਕੁਛ ਕਰ ਲੈ,
ਨਾ ਪੂਰੇ ਹੋ ਜਾਣ।
ਫੋਨ ਚਾਲੂ ਕਰ।
ਠੀਕ ਹੈ ਜੀ। ਜਸਵੰਤ ਸਿੰਘ ਦੇ ਸਾਡੇ ਕੋਲ ਦਸ ਹਜ਼ਾਰ ਰੁਪਏ ਆ ਗਿਆ ਜੀ ਤੇ ਬਾਕੀ ਬਾਈ ਹਜ਼ਾਰ ਇਹਨਾਂ ਦਾ ਬੈਲੈਂਸ ਰਹਿ ਗਿਆ। ਤੇ ਜਸਵੰਤ ਸਿੰਘ ਜੀ, ਤੁਸੀਂ ਪੈਸੇ ਸਾਨੂੰ ਕੱਲ ਜਾਂ ਪਰਸੋਂ। ਹਾਂਜੀ।
ਚੈੱਕ ਰਾਹੀਂ ਦਊਂਗੇ ਕਿ ਜਾਂ ਕਿੱਦਾਂ ਪਊਂਗੇ?
ਅਕਾਊਂਟ 'ਚ
ਸਕੈਨਰ ਦੇ ਦਿਓ।
ਤੁਸੀਂ ਪਾ ਦਿਓ, ਮੇਰੇ ਅਕਾਊਂਟ 'ਚ ਪਾ ਦਿਓ, ਮੈਂ ਕਢਾ ਕੇ ਪੈਸੇ ਜਮ੍ਹਾਂ ਕਰਾ ਦਿੰਦਾ। ਹਾਂਜੀ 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 ਸਕੈਨਰ ਦੇ ਦਿੰਦੇ ਤੁਹਾਨੂੰ। ਠੀਕ ਹੈ ਜੀ, ਇਹ ਸਾਰੀ ਪੇਮੈਂਟ ਜਿਹੜੀ ਆਪਾਂ ਨੂੰ ਆ ਗਈ ਹੈ ਤੇ ਬੋਲੀ ਹੁਣ ਇੱਥੇ ਸਮਾਪਤ ਕੀਤੀ ਜਾਂਦੀ ਹੈ। ਤੁਸੀਂ ਆ ਸਾਡੇ ਵੱਲੋਂ ਅੱਜ ਵੱਢ ਲਓ, ਕੱਲ ਵੱਢ ਲਓ, ਜਿੱਦਾਂ ਆਪਾਂ ਖਿਆਲ ਰੱਖਣਾ ਆਲੇ ਦੁਆਲੇ। ਠੀਕ ਹੈ ਜੀ, ਹਾਂਜੀ, ਧੰਨਵਾਦ ਜੀ ਸਾਰਿਆਂ ਦਾ। ਸਤਿ।